ਕੀ ਇੱਕ July ਤੋਂ ਨਹੀਂ ਲੱਗਣਗੇ ਸਕੂਲ? July ਦੇ ਵਿੱਚ ਬਾਇਓ ਮੰਥਲੀ ਪੇਪਰ ਹੋਣਗੇ ਜਾਂ ਨਹੀਂ? ਜੀ ਹਾਂ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ ਚੈਨਲ Punjabi class study ਦੇ ਵਿੱਚ। ਅੱਜ ਦੇ ਇਸ ਵੀਡੀਓ ਦੇ ਵਿੱਚ ਤੁਹਾਡੇ ਜਿਹੜੇ ਡਾਊਟ ਸੀਗੇ ਉਹ ਕਲੀਅਰ ਕੀਤੇ ਜਾਣਗੇ ਅਤੇ ਨਾਲ ਦੀ ਨਾਲ ਤੁਹਾਡੇ ਨਾਲ ਦੋ ਵੱਡੀਆਂ ਅਪਡੇਟਸ ਵੀ ਕਲੀਅਰ ਕੀਤੇ ਜਾਣਗੀਆਂ, ਜਿਸ ਵਿੱਚ ਤੁਹਾਨੂੰ ਦੱਸਾਂਗੇ ਕਿ ਤੁਹਾਡੀਆਂ ਜਿਹੜੀਆਂ ਅੱਗੇ ਛੁੱਟੀਆਂ ਨੇਗੀਆਂ ਉਹ ਅੱਗੇ ਵਧਣਗੀਆਂ ਜਾਂ ਨਹੀਂ ਵਧਣਗੀਆਂ ਗਰਮੀ ਦੀਆਂ, ਅਤੇ ਜਿਹੜੇ July ਦੇ ਵਿੱਚ ਮੰਥਲੀ ਪੇਪਰ ਹੁੰਦੇ ਨੇ ਉਹ ਕਿਸ ਤਰ੍ਹਾਂ ਹੋਣਗੇ। ਤਾਂ ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਸਾਰੇ ਡਾਊਟਸ ਕਲੀਅਰ ਕੀਤੇ ਜਾਣਗੇ। ਇਸ ਤਰ੍ਹਾਂ ਦੀਆਂ ਸਾਰੀਆਂ ਐਜੂਕੇਸ਼ਨਲ ਅਪਡੇਟਸ ਦੇਖਣ ਦੇ ਲਈ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਦੇਣਾ, ਕਿਉਂਕਿ ਸਭ ਤੋਂ ਪਹਿਲਾਂ ਜਿਹੜੇ ਤੁਹਾਨੂੰ ਇਸ ਤਰ੍ਹਾਂ ਦੇ ਅਪਡੇਟਸ ਨੇ ਆਪਣੇ ਚੈਨਲ ਤੇ ਮਿਲਦੀਆਂ ਨੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗੱਲ ਕਰ ਦਿਆਂਗੇ ਤੁਹਾਡੇ July ਬਾਈ ਮੰਥਲੀ ਜਿਹੜੇ ਪੇਪਰ ਹੁੰਦੇ ਹਨ ਹਰ ਸਾਲ, ਉਹ ਇਸ ਸਾਲ ਹੋਣਗੇ ਜਾਂ ਨਹੀਂ, ਮਤਲਬ ਅਗਲੇ ਮਹੀਨੇ July ਦੇ ਵਿੱਚ ਉਹ ਪੇਪਰ ਹੋਣਗੇ ਜਾਂ ਨਹੀਂ ਹੋਣਗੇ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਹਰ ਸਾਲ ਤਾਂ ਜਿਹੜੇ ਹੈਗੇ ਨੇ ਉਹ ਬਾਇਓ ਮੰਥਲੀ ਪੇਪਰ ਹੁੰਦੇ ਨੇ July ਮਹੀਨੇ ਦੇ ਵਿੱਚ, ਜਿਸ ਦੇ ਵਿੱਚ ਤੁਹਾਡਾ ਜਿਹੜਾ ਸਿਲੇਬਸ ਹੁੰਦਾ ਗਾ ਅਪ੍ਰੈਲ ਤੇ ਮਈ ਦਾ ਹੁੰਦਾ ਗਾ। ਠੀਕ ਹੈ ਜੀ, ਉਹ ਜਿਹੜੇ ਪੇਪਰ ਨੇਗੇ ਤੁਹਾਡੇ ਉਹ ਹੋ ਜਾਣਗੇ ਤੁਹਾਡੇ ਸਟਾਰਟ July ਦੇ ਦੂਜੇ ਹਫਤੇ ਜਾਂ ਲਾਸਟ ਦੇ ਹੋਣ, ਤਾਂ ਜਿਹੜੇ ਉਹ ਪੇਪਰ ਨੇ ਤੁਹਾਡੇ ਉਹ ਪੱਕੀ ਲਾਜ਼ਮੀ ਹੋਣਗੇ। ਠੀਕ ਹੈ ਜੀ, ਹਾਲਾਂਕਿ ਕੋਈ ਅਪਡੇਟ ਨਹੀਂ ਆਇਆ ਹੈਗਾ ਐਜੂਕੇਸ਼ਨ ਬੋਰਡ ਵੱਲੋਂ, ਪਰ ਜਿਹੜੇ ਤੁਹਾਡੇ ਜਿਹੜੇ July ਦੇ ਵਿੱਚ ਟੈਸਟ ਉਹ ਹੋਣਗੇ ਹੀ ਹੋਣਗੇ। ਠੀਕ ਹੈ ਜੀ, ਹੁਣ ਗੱਲ ਕਰਦੇ ਹਾਂ ਆਪਾਂ ਦੂਜੀ ਅਪਡੇਟ ਵੱਲ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਗਰਮੀ ਹੈ ਜਿਹੜੀ ਉਹ ਜ਼ਿਆਦਾਤਰ ਵੱਧਦੀ ਜਾ ਰਹੀ ਹੈਗੀ, ਤਾਪਮਾਨ ਪੰਜਾਬ ਦੇ ਵਿੱਚ ਪੰਤਾਲੀ ਤੋਂ ਉੱਤੇ ਜਾ ਰਿਹਾ ਹੈਗਾ। ਠੀਕ ਹੈ ਜੀ, ਪਰ ਕਈ ਇਲਾਕਿਆਂ ਦੇ ਵਿੱਚ ਜਿਹੜੀ ਹੈਗੀ ਹੈਗੀ ਬੂੰਦਾਬਾਂਦੀ ਹੋ ਰਹੀ ਹੈ, ਪਰ ਜਿਹੜਾ ਟੈਂਪਰੇਚਰ ਹੈਗਾ ਉਹ ਉੱਥੇ ਦੀ ਉੱਥੇ ਹੀ ਖੜ੍ਹਾ ਹੈਗਾ। ਠੀਕ ਹੈ ਜੀ, ਤਾਂ ਜੇਕਰ ਆਪਾਂ ਮੌਸਮ ਵਿਭਾਗ ਦੀ ਗੱਲ ਕਰੀਏ, ਮੌਸਮ ਵਿਭਾਗ ਨੇ ਪਹਿਲਾਂ ਹੀ ਅਲਰਟ ਜਾਰੀ ਕੀਤਾ ਹੋਏਗਾ ਕਿ July ਦੇ ਵਿੱਚ ਵੀ ਇਸ ਤਰ੍ਹਾਂ ਹੀ ਜਿਹੜੀ ਹੈਗੀ ਆ ਉਹ ਗਰਮੀ ਪਵੇਗੀ, ਪਰ ਹਜੇ ਤੱਕ ਕੋਈ ਸਿੱਖਿਆ ਵਿਭਾਗ ਵੱਲੋਂ ਕੋਈ ਇਸ ਤਰ੍ਹਾਂ ਦੀ ਅਪਡੇਟ ਨਹੀਂ ਆਈ ਕਿ ਜਿਹੜੀਆਂ ਤੁਹਾਡੀਆਂ ਛੁੱਟੀਆਂ ਨੇਗੀਆਂ ਉਹ ਵਧਾਈਆਂ ਜਾਣਗੀਆਂ ਨਹੀਂ ਜਾਂ ਨਹੀਂ ਵਧਾਈਆਂ ਜਾਣਗੀਆਂ। ਪਰ ਜੇਕਰ ਆਪਾਂ ਹੋਰ ਹਲਕਿਆਂ ਦੀ ਗੱਲ ਕਰੀਏ, ਠੀਕ ਹੈ ਜੀ, ਪੰਜਾਬ ਤੋਂ ਇਲਾਵਾ ਹੋਰ ਹਲਕਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜਿਹੜੀ ਸੂਤਰਾਂ ਤੋਂ ਅਪਡੇਟਸ ਮਿਲ ਰਹੀਆਂ ਨੇਗੀਆਂ ਕਿ ਪਹਿਲੀ ਜਮਾਤ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਦੀਆਂ ਛੁੱਟੀਆਂ ਹੋ ਸਕਦੀਆਂ ਨੇਗੀਆਂ ਹੋਰਨਾਂ ਹਲਕਿਆਂ ਦੇ ਵਿੱਚ, ਪਰ ਪੰਜਾਬ ਦੀ ਹਜੇ ਕੋਈ ਪਤਾ ਨਹੀਂ ਹੈਗਾ ਕਿ ਪੰਜਾਬ ਦੇ ਵਿੱਚ ਜਿਹੜੀਆਂ ਛੁੱਟੀਆਂ ਨੇਗੀਆਂ ਉਹ ਅੱਗੇ ਵਧੀਆਂ ਵਧਣਗੀਆਂ ਜਾਂ ਨਹੀਂ ਵਧਣਗੀਆਂ। ਠੀਕ ਹੈ ਜੀ, ਤਾਂ ਮਾਪਿਆਂ ਦਾ ਕਹਿਣਾ ਅਤੇ ਵਿਦਿਆਰਥੀਆਂ ਦਾ ਕਹਿਣਾ ਕਿ ਜਿਹੜੀਆਂ ਛੁੱਟੀਆਂ ਨੇਗੀਆਂ ਉਹ ਵਧਣੀਆਂ ਚਾਹੀਦੀਆਂ ਨੇਗੀਆਂ, ਪਰ ਆਪਾਂ ਦੇਖਦੇ ਹਾਂ ਕਿ ਜੀ ਇੱਕ ਦੋ ਦਿਨਾਂ ਦੇ ਵਿੱਚ ਜਿਹੜੀ ਪੂਰੀ ਅਪਡੇਟ ਆ ਜਾਵੇਗੀ ਜੇਕਰ ਛੁੱਟੀਆਂ ਵਧਣੀਆਂ ਹੋਈਆਂ। ਠੀਕ ਹੈ ਜੀ, ਤਾਂ ਹੁਣ ਤੱਕ ਦੀ ਇਹੀ ਅਪਡੇਟ ਹੈ ਕਿ ਜਿਹੜੀਆਂ ਤੁਹਾਡੀਆਂ ਛੁੱਟੀਆਂ ਨੇਗੀਆਂ ਉਹ ਅੱਗੇ ਨਹੀਂ ਵਧਣ ਵਾਲੀਆਂ। ਠੀਕ ਹੈ ਜੀ, ਕੋਈ ਹਜੇ ਅਪਡੇਟ ਨਹੀਂ ਆਈ। ਠੀਕ ਹੈ ਜੀ, ਤੁਹਾਡੇ ਜਿਹੜੇ ਡਾਊਟ ਸੀਗੇ ਉਹ ਅੱਜ ਦੀ ਇਸ ਵੀਡੀਓ ਵਿੱਚ ਕਲੀਅਰ ਕੀਤੇ ਗਏ ਨੇਗੇ। ਪਰ ਜੇਕਰ ਆਪਾਂ ਛੁੱਟੀਆਂ ਦੀ ਗੱਲ ਕਰੀਏ ਕਿ ਜਿਹੜੀਆਂ ਤੁਹਾਡੀਆਂ ਪਹਿਲੀਆਂ ਛੁੱਟੀਆਂ ਨੇਗੀਆਂ ਜਿਹੜੀਆਂ ਉਹ ਪੰਜਾਬ ਦੇ ਵਿੱਚ ਵਧਾ ਦਿੱਤੀਆਂ ਗਈਆਂ ਸੀਗੀਆਂ, ਠੀਕ ਹੈ ਜੀ, ਦਸ ਦਿਨਾਂ ਦੀਆਂ, ਪਰ ਹਜੇ ਤੱਕ ਕੋਈ ਅੱਗੇ ਵਧਾਉਣ ਦੀ ਹਜੇ ਗੱਲ ਨਹੀਂ ਆਈ। ਤੁਹਾਡੇ ਜਿਹੜੇ ਸਕੂਲ ਨੇ ਉਹ ਇੱਕ July ਨੂੰ ਹੀ ਲੱਗਣਗੇ। ਪਰ ਜੇਕਰ ਸਾਡੇ ਕੋਲ ਕੋਈ ਹੋਰ ਅਪਡੇਟ ਆਉਂਦੀ ਹੈ ਛੁੱਟੀਆਂ ਨੂੰ ਲੈ ਕੇ, ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਹੀ ਚੈਨਲ ਤੇ ਮਿਲ ਜਾਣਗੀਆਂ ਅਤੇ ਨਾਲ ਦੇ ਨਾਲ Telegram Group ਨੂੰ ਜ਼ਰੂਰ ਜੁਆਇਨ ਕਰ ਲੈਣਾ, ਜਿਸ ਤੁਹਾਨੂੰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਅਪਡੇਟ ਮਿਲਦੀ ਰਹੂਗੀ। Telegram Group ਦਾ link ਨੀਚੇ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਗਿਆ ਹੈਗਾ। ਅੱਜ ਦੀ ਇਸ ਵੀਡੀਓ ਨੂੰ share ਜ਼ਰੂਰ ਕਰ ਦੇਣਾ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਹੋਰਾਂ ਨੂੰ ਵੀ ਇਸ ਡਾਊਟ ਬਾਰੇ ਜਾਣੂ ਹੋਣ ਅਤੇ ਹੋਰਾਂ ਦਾ ਵੀ ਇਹ ਡਾਊਟ ਹੈ ਜਿਹੜਾ ਉਹ ਛੁੱਟੀਆਂ ਨੂੰ ਲੈ ਕੇ ਉਹ ਕਲੀਅਰ ਹੋਵੇ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।